ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਪਿੰਡ ਕਿਸ਼ਨ ਸਿੰਘ ਵਾਲੀ ਪਹੁੰਚਿਆ, ਜ਼ਿਲ੍ਹਾ ਫਿਰੋਜ਼ਪੁਰ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ (ਰਾਜੇਵਾਲ) ਵੱਲੋਂ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਜਾ ਰਹੀ। ਕੈਸ਼ ਦੇ ਜ਼ਰੀਏ ਜਿਹੜਾ ਕਰੀਬ ਬਾਈ ਤੇਈ ਪਰਿਵਾਰ ਹੈਗੇ, ਉਹਨਾਂ ਦੇ ਕੈਸ਼ ਦੇ ਜ਼ਰੀਏ ਮਦਦ ਕੀਤੀ ਜਾ ਰਹੀ। ਅ, ਸਰਦਾਰ ਪ੍ਰਗਟ ਸਿੰਘ ਜੀ ਮੇਰੇ ਨਾਲ। ਅ, ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਜਦੋਂ ਪਾਣੀ ਆਇਆ ਸੀ ਤੇ ਭਾਰਤੀ ਕਿਸਾਨ ਯੂਨੀਅਨ (ਰਾਜੇਵਾਲ) ਸਰਦਾਰ ਬਲਬੀਰ ਸਿੰਘ ਦੇ ਬੇਟੇ ਅ, ਉਹਨਾਂ ਦੇ ਸਮਰਾਲਾ ਦੇ ਆੜ੍ਹਤੀਆਂ ਨੂੰ ਨਾਲ ਲੈ ਕੇ ਇੱਥੇ ਵਿਜ਼ਿਟ ਕੀਤਾ, ਉਹਨਾਂ ਦੇਖਿਆ ਉਸ ਟਾਈਮ ਤੇ, ਔਰ ਮੈਂ ਸਮਝਣਾ ਉਹ ਦੇਖਣ ਵਾਲਾ ਮੰਜ਼ਰ ਨਹੀਂ ਸੀ, ਬਹੁਤ ਵੱਡਾ ਨੁਕਸਾਨ ਹੋਇਆ ਸੀ।
ਹਾਂਜੀ
ਸ- ਅ, ਭਾਰਤੀ ਕਿਸਾਨ ਯੂਨੀਅਨ (ਰਾਜੇਵਾਲ) ਜਥੇਬੰਦੀ ਨੇ ਉਹਨਾਂ ਨੂੰ ਵਿਜ਼ਿਟ ਕਰਵਾਇਆ, ਇੱਥੇ ਵਿਖਾਇਆ ਸਾਰਾ ਕੁਝ। ਉਸ ਤੋਂ ਬਾਅਦ ਉਹਨਾਂ ਨੇ ਅਫਸੋਸ ਕੀਤਾ ਵੀ ਇੱਥੇ ਨੁਕਸਾਨ ਹੋਇਆ। ਬਸਤੀ ਕਿਸ਼ਨ ਸਿੰਘ ਵਾਲੀ, ਜ਼ਿਲ੍ਹਾ ਫਿਰੋਜ਼ਪੁਰ ਦਾ ਜਿਹੜਾ ਫਿਰੋਜ਼ਪੁਰ ਬਲਾਕ ਦਾ ਪਿੰਡ ਆ, ਅ, ਇੱਥੇ ਵੱਡਾ ਨੁਕਸਾਨ ਹੋਇਆ ਔਰ ਕੱਲ੍ਹ ਪਰਸੋਂ ਆਣ ਕੇ ਉਹਨਾਂ ਨੇ ਦੋ ਲੱਖ ਤੇ ਸਾਨੂੰ ਇਕੱਤੀ ਹਜ਼ਾਰ ਰੁਪਈਆ ਦੇ ਕੇ ਗਏ ਔਰ ਉਹਨਾਂ ਨੇ ਸਹਾਇਤਾ ਜਿਹੜੀ ਦਿੱਤੀ ਸਾਨੂੰ, ਅਸੀਂ ਇੱਥੇ ਬਾਈ ਪਰਿਵਾਰ ਜਿਹੜੇ ਤੇਈ ਪਰਿਵਾਰ ਉਹਨਾਂ ਨੂੰ ਬਹੱਤਰ ਬਹੱਤਰ ਸੌ ਰੁਪਈਆ ਔਰ ਹਰਜਿੰਦਰ ਸਿੰਘ ਦੀ ਜਿਹੜੀ ਫਤਿਹਗੜ੍ਹ ਸਭਰਾ ਦਾ ਅ, ਇੱਕ ਹਰਜਿੰਦਰ ਸਿੰਘ ਸਾਡਾ ਕਿਸਾਨ, ਉਹਦੀ ਜ਼ਮੀਨ ਜਿਹੜੀ ਉਹ ਅ, ਸਾਢੇ ਗਿਆਰਾਂ ਕਿੱਲੇ ਰੁੜ ਗਈ, ਪੰਜਾਹ ਹਜ਼ਾਰ ਰੁਪਈਆ ਉਹਨੂੰ ਵੱਖਰਾ ਦੇ ਕੇ ਗਏ ਔਰ ਇੱਕੀ ਹਜ਼ਾਰ ਉਹਨਾਂ ਦੇ ਬੇਟੀ ਦਾ ਜਿਹੜਾ ਅ, ਜ- ਵਿਆਹ ਸੀ ਔਰ ਇੱਕੀ ਹਜ਼ਾਰ ਸ਼ਗਨ ਦੇ ਕੇ ਗਏ। ਟੋਟਲ ਜਿਹੜੀ ਅਮਾਉਂਟ ਬਣਦੀ ਹੈ ਦੋ ਲੱਖ ਤੇ ਇਕੱਤੀ ਹਜ਼ਾਰ ਰੁਪਈਆ ਜਿਹੜਾ ਸਾਨੂੰ ਰਾਜੇਵਾਲ ਸਾਹਿਬ ਦੇ ਬੇਟੇ ਔਰ ਸਮਰਾਲਾ ਦੇ ਆੜ੍ਹਤੀ ਸਾਹਿਬਾਨ ਆਏ ਸੀ। ਔਰ ਇੱਕ ਪੰਪ ਵਾਲਾ ਵੀਰ ਸੀ, ਉਹਨੇ ਸਪੈਸ਼ਲ ਜਿਹੜਾ ਜਿੰਦਰ ਸਿੰਘ ਵਾਸਤੇ, ਉਹਦੀ ਲੜਕੀ ਵਾਸਤੇ ਇੱਕੀ ਹਜ਼ਾਰ ਰੁਪਈਆ ਭੇਜਿਆ ਸੀ। ਉਹਦੇ ਤਹਿਤ ਅਸੀਂ ਇਹ ਤੁਹਾਨੂੰ ਮੈਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਇਸ ਜਦੋਂ ਵੀ ਖਬਰ ਲਾਓਗੇ, ਸਾਡੀ ਲਿਸਟ ਜ਼ਰੂਰ ਲਾਇਓ ਔਰ ਜਿਹੜੇ ਜਿਹੜੇ ਬੰਦਿਆਂ ਨੂੰ ਅਸੀਂ ਪੈਸੇ ਦੇ ਕੇ ਚੱਲੇ ਆ, ਉਹਨਾਂ ਦੇ ਨਾਂ ਔਰ ਪਿੰਡ ਦਾ ਨਾਂ ਸਾਰਾ ਕੁਝ ਇਹਦੇ 'ਚ ਇਬਾਦਤ ਜਿਹੜੀ ਲਿਖੀ ਹੋਵੇਗੀ। ਅਸੀਂ ਇਹ ਚਾਹੁੰਦੇ ਆ ਇੱਕ ਇੱਕ ਰੁਪਈਆ ਵੀ ਜਿਹੜਾ ਦਾਨ ਦਾ ਹੈ, ਉਹ ਬਿਲਕੁਲ ਟਿਕਾਣੇ ਤੇ ਲੱਗਣਾ ਚਾਹੀਦਾ। ਇਸ ਕਰਕੇ ਅਸੀਂ ਘਰ ਘਰ ਤੁਰ ਕੇ ਇਹ ਬਾਈ ਤੇਈ ਪਿੰਡ ਜਿਹੜੇ ਨੇ, ਉਹ ਉਹ ਬਾਈ ਤੇਈ ਜਿਹੜੇ ਘਰ ਨੇ, ਉਹਨਾਂ ਦੇ ਘਰ ਅਸੀਂ ਪੈਸੇ ਦੇ ਕੇ ਤੇ ਆਪਦੇ ਆਪ ਨੂੰ ਅਸੀਂ ਅ, ਬੜਬੱਲੇ ਮਹਿ- ਮਹਿਸੂਸ ਕਰਾਂਗੇ ਵੀ ਸਾਨੂੰ ਇਹ ਸਾਡੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ, ਅਸੀਂ ਅੱਜ ਨਿਭਾ ਕੇ ਚੱਲੇ ਹਾਂ।
ਠੀਕ ਹੈ ਠੀਕ ਹੈ। ਕਿਸ ਤਰ੍ਹਾਂ ਦਾ ਨੁਕਸਾਨ ਹੋਇਆ ਬਾਈ ਜੀ ਆਪਣਾ, ਜੇ ਇਸ ਪਿੰਡ ਕਿਸ਼ਨ ਸਿੰਘ ਵਾਲੀ ਦੀ ਗੱਲ ਕਰੀਏ ਤਾਂ?
ਨੁਕਸਾਨ ਨੁਕਸਾਨ ਤੇ ਬਹੁਤ ਜ਼ਿਆਦਾ ਆ, ਮੇਰਾ ਆਪਦਾ ਹੀ ਡੇਢ ਸੌ ਕਿੱਲਾ ਥਾਂ ਦਾ ਹੈ।
ਹਾਂਜੀ। ਅੱਛਾ ਜੀ।
ਹਾਂਜੀ, ਸਾਰਾ ਹੀ ਖਤਮ ਹੋ ਗਿਆ ਝੋਨਾ।
ਠੀਕ ਹੈ ਜੀ।
ਹਾਂਜੀ।
ਜਥੇਬੰਦੀ ਦਾ ਧੰਨਵਾਦ ਕਰਨਾ ਚਾਹੋਗੇ?
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਰਾਜੇਵਾਲ ਜੀ, ਹਾਂਜੀ।
ਜਥੇਬੰਦੀ। ਹਾਂ, ਸਾਡੇ ਨਾਲ ਜੁੜੇ ਹੋਏ ਜ਼ਿਲ੍ਹਾ ਪ੍ਰਧਾਨ ਆਪਣੇ ਹਰਬੰਸ ਸਿੰਘ ਕੌੜਾ ਜੀ। ਅ, ਬਜ਼ੁਰਗੋ, ਅੱਜ ਜਿਹੜੀ ਅ, ਮਦਦ ਕੀਤੀ ਜਾ ਰਹੀ ਹੈ ਭਾਰਤੀ ਕਿਸਾਨ ਯੂਨੀਅਨ (ਰਾਜੇਵਾਲ) ਵੱਲੋਂ ਪਿੰਡ ਕਿਸ਼ਨ ਸਿੰਘ ਵਾਲੀ ਤੋਂ, ਤਾਂ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਇਹ ਸਾਡਾ ਕਿ ਨਾ ਮਿਲਣ ਦਾ ਬਹਾਨਾ, ਅਸੀਂ ਕਰ ਕੁਛ ਨਹੀਂ ਸ- ਸਕੇ।
ਹਾਂਜੀ। ਹਾਂਜੀ।
ਇਹ ਅਸੀਂ ਸਿਰਫ ਇਹਨਾਂ ਨੂੰ ਜਿੰਨੀ ਸਾਡੇ ਕੋਲ ਹਿੰਮਤ ਆ, ਅਸੀਂ ਕਾਫੀ ਘਰਾਂ ਨੂੰ ਇਹ ਮਦਦ ਕੀਤੀ ਆ ਵੀ ਅਸੀਂ ਆਪਦੇ ਭਰਾਵਾਂ ਦਾ ਹੌਸਲਾ ਵਧਾਈ ਕਰੀਏ।
ਹਾਂਜੀ। ਹਾਂਜੀ।
ਇਹਨਾਂ ਦਾ ਜਿੰਨਾ ਨੁਕਸਾਨ ਹੋਇਆ ਉਹ ਤਾਂ ਅਕਾਲ ਪੁਰਖ ਹੀ ਭਰ ਸਕਦਾ।
ਹਾਂਜੀ।
ਅਸੀਂ ਸਿਰਫ ਇਹਨਾਂ ਨੂੰ ਹੌਸਲਾ ਦੇਣ ਆਏ ਆ ਬਈ ਤੁਹਾਡੇ ਨਾਲ ਖੜ੍ਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ। ਬਸ ਠੀਕ ਹੈ। ਓਕੇ।